ਤੇ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ। ਇਸ ਵੀਡੀਓ ਨੂੰ ਵਿਸਥਾਰਪੂਰਵਕ ਜ਼ਰੂਰ ਸੁਣਿਓ। ਸਰਹੰਦ ਸ਼ਹਿਰ ਵਿੱਚ ਖਬਰ ਸਭ ਤੱਕ ਪਹੁੰਚ ਗਈ ਕਿ ਗੁਰੂ ਜੀ ਦੇ ਬੱਚਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਨ ਦਾ ਫਤਵਾ ਸੁਣਾ ਦਿੱਤਾ ਹੈ। ਘਰ ਘਰ ਇਹ ਗੱਲਾਂ ਹੋਣ ਲੱਗੀਆਂ। ਧਰਮੀ ਲੋਕਾਂ ਦੇ ਮਨ ਹੀ ਮਨ ਨਵਾਬ ਨੂੰ ਧਰਕਾਰਾਂ ਪਾਉਣ ਲੱਗ ਪਏ ਧਰਮੀ ਲੋਕ, ਪਰ ਕੁਝ ਨਹੀਂ ਕਰ ਸਕਦੇ ਸੀ। ਸਰਹੰਦ ਸ਼ਹਿਰ ਵਿੱਚ 1400 ਘਰ ਸਿੱਖਾਂ ਦੇ ਸੀ, ਪਰ ਉਹ ਜਾਬਰ ਸਰਕਾਰ ਅੱਗੇ ਕੁਝ ਕਹਿਣ ਦੀ ਸਮਰੱਥਾ ਨਹੀਂ ਰੱਖਦੇ। ਫਿਰ ਵੀ ਉਹਨਾਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਜੇਕਰ ਨਵਾਬ ਨੂੰ ਸਾਹਿਬਜ਼ਾਦਿਆਂ ਦੇ ਬਰਾਬਰ ਸੋਨਾ ਦੇ ਦਈਏ ਤਾਂ ਮਾਸੂਮਾਂ ਨੂੰ ਛੱਡ ਦੇਵੇਗਾ। ਵਿੱਚੋਂ ਕਿਸੇ ਸਿੱਖ ਨੇ ਕਿਹਾ ਕਿ ਉਹ ਸੋਨਾ ਵੀ ਰੱਖ ਲਵੇਗਾ ਤੇ ਸਾਹਿਬਜ਼ਾਦਿਆਂ ਨੂੰ ਵੀ ਨਹੀਂ ਛੱਡੇਗਾ। ਦੋਹਰਾ। ਸਰਹੰਦ ਕੀ ਸੰਗਤ ਸਭੈ ਮਨ ਮੈਂ ਕਰਤ ਵਿਚਾਰ, ਤੋਲ ਸੋ ਇਨ ਕਰ ਦੀਜੀਐ ਕਨਕ ਜਾਹੇ ਨਿਰਧਾਰ। ਏਕ ਸਿੱਖ ਤਬ ਜੋ ਕਹੀ ਸਵਰਨ ਲੇਹੰਗੇ ਲੂਟ, ਹੋਵਗ ਸੋ ਗੁਰ ਨੇ ਹਠੀ ਕਠੀ ਹਮਰੀ ਕਹਾਂ ਪਹੁੰਚ। ਕੁੰਵਰ ਸਿੰਘ ਜੀ ਲਿਖਦੇ ਨੇ ਜੀ, ਆਪਣੀ ਇੰਨੀ ਪਹੁੰਚ ਕਿੱਥੇ ਹੈ, ਉਹ ਹੋਵੇਗਾ ਜੋ ਗੁਰੂ ਨੂੰ ਭਾਉਂਦਾ ਹੋਇਆ। ਬੇਬਸ ਹੋਇਆਂ ਨੇ ਸਭ ਪਰਮਾਤਮਾ ਤੇ ਛੱਡ ਦਿੱਤਾ। ਇਹ ਸਲਾਹ ਕੀਤੀ ਕਿ ਇਹ ਸਲਾਹ ਵੀ ਸਿਰੇ ਨਾ ਚੜ੍ਹ ਸਕੀ, ਪਰ ਘੜੀਆਂ ਪਹਿਰ ਬੀਤ ਕੇ ਦਿਨ ਚੜ੍ਹ ਗਿਆ। ਇਹ 13 ਪੋਹ ਦਾ ਦਿਨ ਕਚਹਿਰੀ ਦੇ ਕੋਲ ਇਕੱਠੇ ਹੋਣ ਲੱਗ ਪਏ। ਅੱਜ ਦੋ ਨੰਨ੍ਹੀਆਂ ਜਿੰਦਾਂ ਦੀ ਜ਼ਿੰਦਗੀ ਤੇ ਮੌਤ ਦਾ ਫੈਸਲਾ ਹੋਣਾ ਹੈ। ਨਵਾਬ ਵਜ਼ੀਰ ਖਾਂ ਕਚਹਿਰੀ ਲਾ ਬੈਠ ਗਿਆ। ਅਮੀਰ, ਵਜ਼ੀਰ ਦੇ ਸ਼ਹਿਰ ਦੇ, ਸਰਦੇਪੁਰ ਦੇ ਧਨਾਢ ਸਭ ਆਣ ਹਾਜ਼ਰ ਹੋਏ। ਆਪਾਂ ਪਿੱਛੇ ਜਿਹੜੀ ਵਿਚਾਰ ਕਰਕੇ ਆਏ, ਪਿਛਲੇ 2 ਦਿਨਾਂ ਤੋਂ ਭੀੜ ਬਹੁਤ ਜ਼ਿਆਦਾ ਹੋ ਗਈ ਸੀ। ਅੱਜ ਵੀ ਇਹ ਭੀੜ ਇਕੱਠ ਤਮਾਸ਼ਗੀਰਾਂ ਦਾ ਬਹੁਤ ਵੱਧ ਰਿਹਾ ਸੀ। ਨਵਾਬ ਨੇ ਹੁਕਮ ਦਿੱਤਾ ਕਿ ਗੁਰੂ ਦੇ ਬੱਚਿਆਂ ਨੂੰ ਲੈ ਜਾਵੋ। ਸਿਪਾਹੀ ਹੁਕਮ ਮੰਨ ਦੌੜੇ ਗਏ। ਬੁਰਜ ਦੀਆਂ ਪੌੜੀਆਂ ਜਾ ਚੜ੍ਹੇ। ਸਿਪਾਹੀਆਂ ਨੇ ਬਿਰਧ ਮਾਤਾ ਜੀ ਨੂੰ ਕਿਹਾ ਕਿ ਬੱਚਿਆਂ ਨੂੰ ਨਵਾਬ ਸਾਹਿਬ ਨੇ ਬੁਲਾਇਆ ਹੈ। ਦਾਦੀ ਮਾਂ ਨੇ ਧੀਰਜ ਨਾਲ ਕਿਹਾ ਕਿ ਮੈਂ ਤਿਆਰ ਕਰ ਹੁਣੇ ਤੁਹਾਡੇ ਨਾਲ ਤੋਰ ਦਿੰਦੀ ਹਾਂ। ਇਸ ਦਰਦ ਭਰੀ ਘੜੀ ਨੂੰ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਜੀ। जाने से पहले आओ गले से लगा तो लूं, केसों को कंघी कर दूं, ज़रा मुंह धुला तो लूं। प्यारे सरों पर नन्ही सी कलगी सजा तो लूं, मरने से पहले तुमको दूल्हा बना तो लूं। ਸਾਹਿਬਜ਼ਾਦਿਆਂ ਨੂੰ ਦਾਦੀ ਮਾਂ ਨੇ ਗਲਵੱਕੜੀ ਵਿੱਚ ਲੈ ਮਨਾਂ ਮੂੰਹੀਂ ਪਿਆਰ ਦਿੱਤਾ। ਵਾਰ-ਵਾਰ ਵਲਵਲੇ ਉੱਠਦੇ, ਫਿਰ ਗਲ ਨਾਲ ਲਾ ਲੈਂਦੀ। ਦਿਲ ਤੇ ਪੱਥਰ ਰੱਖ ਦਾਦੀ ਮਾਂ ਨੇ ਹੱਥੀਂ ਤਿਆਰ ਕਰ ਤੋਰ ਦਿੱਤੇ। ਜਾਂਦਿਆਂ ਜਾਂਦਿਆਂ ਨੂੰ ਪਿਓ ਦਾਦੇ ਦੀ ਨਸੀਹਤ ਯਾਦ ਕਰਵਾਉਂਦੀ ਰਹੀ। ਕਦੇ ਚਮਕੌਰ ਦੀ ਗੜ੍ਹੀ ਵਿੱਚੋਂ ਪਿਤਾ ਨੇ ਪੁੱਤ ਹੱਥੀਂ ਤੋਰੇ ਸੀ, ਅੱਜ ਠੰਡੇ ਬੁਰਜ ਵਿੱਚੋਂ ਦਾਦੀ ਪੋਤਿਆਂ ਨੂੰ ਹੱਥੀਂ ਤੋਰ ਰਹੀ ਏ। ਪੋਤਰੇ ਦਾਦੀ ਨੂੰ ਤੇ ਦਾਦੀ ਪੋਤਿਆਂ ਨੂੰ ਦੇਖਦੀ ਰਹੀ ਜਦ ਤੱਕ ਦਿਸਣੋਂ ਨਾ ਹਟ ਗਏ। ਮਾਤਾ ਜੀ ਬੁਰਜ ਦੇ ਕੋਲ ਥੰਮ੍ਹ ਨਾਲ ਢੋਅ ਲਾ ਬੈਠ ਗਏ। ਇਸ ਦੁੱਖ ਨੂੰ ਜਰਨ ਲਈ ਬਿਰਤੀ ਅਕਾਲ ਪੁਰਖ ਦੇ ਚਰਨਾਂ ਨਾਲ ਜੋੜ ਲਿਆ। ਉਸ ਦੀ ਸੁਰਤੀ ਕਿਸੇ ਅਗੰਮੀ ਮੰਡਲ ਵਿੱਚ ਚਲੀ ਗਈ। ਉਧਰੋਂ ਕਚਹਿਰੀ ਵੜਦਿਆਂ ਹੀ ਫਤਿਹ ਗੁਜਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੂੰਜ ਪੈ ਗਈ ਫਤਿਹ ਦੀ। ਸਭ ਦੇ ਮੂੰਹ ਵੱਡੇ ਦਰਵਾਜ਼ੇ ਵੱਲ ਹੋ ਗਏ। ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਆਉਂਦੇ ਦਿਸੇ। ਚਿਹਰਿਆਂ ਤੇ ਨੂਰ ਹੀ ਨੂਰ ਦਿਸਿਆ। ਕੋਈ ਵੀ ਡਰ ਭੈ ਤੋਂ ਕੋਹਾਂ ਦੂਰ ਜਾਪਿਆ। ਕੋਈ ਵੀ ਡਰ ਭੈ ਉਹਨਾਂ ਤੋਂ ਕੋਹਾਂ ਦੂਰ ਜਾਪਿਆ। ਸਭ ਦਾ ਧਿਆਨ ਉਹਨਾਂ ਦੇ ਵੱਲ ਲੱਗਿਆ ਹੋਇਆ ਸੀ। ਨਵਾਬ ਨੇ ਫਿਰ ਪੁੱਛਿਆ, ਬੱਚਿਓ, ਜੇ ਅਜੇ ਵੀ ਇਸਲਾਮ ਕਬੂਲ ਕਰ ਲਵੋ ਤਾਂ ਤੁਹਾਡੀ ਜਾਨ ਬਖਸ਼ੀ ਜਾਵੇਗੀ, ਨਹੀਂ ਤਾਂ ਫਤਵੇ ਅਨੁਸਾਰ ਨੀਹਾਂ ਵਿੱਚ ਚਿਣ ਕੇ ਮਾਰ ਦਿੱਤਾ ਜਾਵੇਗਾ। ਈਨ ਮੰਨਣ ਦੀ ਸੂਰਤ ਵਿੱਚ ਮਰਨ ਲਈ ਤਿਆਰ ਹੋ ਜਾਵੋ। ਜੇ ਈਨ ਨਾ ਮੰਨਣ ਦੀ ਸੂਰਤ ਵਿੱਚ, ਜੇ ਈਨ ਨਹੀਂ ਮੰਨਦੇ ਤਾਂ ਮਰਨ ਲਈ ਤਿਆਰ ਹੋ ਜਾਓ। ਸੁੱਚਾ ਨੰਦ ਵਰਗੇ ਨੀਚ ਤਾਂ ਪੂਰੀ ਵਾਹ ਲਾਈ ਜਾਂਦੇ ਕਿ ਜਾਂ ਤਾਂ ਨਵਾਬ ਸਾਹਿਬ ਦਾ ਕਹਿਣਾ ਮੰਨ ਲਵੋ, ਨਹੀਂ ਤਾਂ ਮਾਰ ਦਿੱਤੇ ਜਾਵੋਗੇ। ਇਸ ਤਰ੍ਹਾਂ ਹੋਰ ਵੀ ਬਹੁਤ ਨਵਾਬ ਤੇ ਚਾਪਲੂਸੀਆਂ ਨੇ, ਨਵਾਬ ਦੇ ਜਿਹੜੇ ਚਾਪਲੂਸ ਸੀ ਜੀ, ਉਹਨਾਂ ਨੇ ਵੀ ਜ਼ੋਰ ਲਾਇਆ। ਇਹ ਸਭ ਕੁਝ ਸੁਣ ਕੇ ਜ਼ੋਰਾਵਰ ਸਿੰਘ ਤੇ ਛੋਟੇ ਵੀਰ ਫਤਿਹ ਸਿੰਘ ਜੀ ਨੂੰ ਦ੍ਰਿੜਤਾ ਨਾਲ ਕਿਹਾ ਕਿ ਦੱਸ ਕਿਵੇਂ ਬਣ ਆਵੇ, ਦੱਸ ਕਿ ਹੁਣ ਕਿਵੇਂ ਬਣ ਆਵੇ? ਤਾਂ ਛੋਟੇ ਵੀਰ ਨੇ ਕਿਹਾ ਕਿ ਆਪਾਂ ਨੇ ਆਪਣਾ ਧਰਮ ਹੀ ਛੱਡ ਦਿੱਤਾ ਤਾਂ 10 ਪਾਤਸ਼ਾਹੀਆਂ ਦੀ ਬਹੁਤ ਵੱਡੀ ਹਾਨੀ ਹੋਵੇਗੀ। ਚੌਪਈ। ਜ਼ੋਰਾਵਰ ਸਿੰਘ ਐਸੇ ਭਨੈ, ਕਿਉ ਭਾਈ ਅਬ ਕਿਉ ਕਰ ਬਨੈ। ਫਤਿਹ ਸਿੰਘ ਤਬ ਕਹਿਓ ਵਖਾਨ, 10 ਪਾਤਸ਼ਾਹੀ ਹੋਵੈ ਹਾਨ, ਹਾਨੀ ਹੋਵੇਗੀ। ਕਥਾ ਗੁਰੂ ਜੀ ਕੇ ਸਤਰੰਗੀ ਵਿੱਚ ਲਿਖੀਆਂ ਨੇ ਸਤਰਾਂ ਜੀ। ਤੇ ਆਪਣਾ ਧਰਮ ਹੀ ਨਾ ਰਿਹਾ ਤਾਂ ਆਪਾਂ ਜਿਉਂਦੇ ਰਹਿ ਕੇ ਲੈਣਾ ਵੀ ਕੀ ਹੈ? ਜ਼ੁਲਮ ਅੱਗੇ ਈਨ ਮੰਨ ਲੈਣੀ 10 ਪਾਤਸ਼ਾਹੀਆਂ ਦੀ ਸ਼ਾਨ ਦੇ ਖਿਲਾਫ ਹੈ। ਧਰਮ ਨਾਲੋਂ ਜਾਨ ਨੂੰ ਪਿਆਰੀ ਜਾਣਨਾ ਕਾਇਰਤਾ ਦਾ ਕੰਮ ਹੁੰਦਾ ਹੈ, ਕਾਇਰਾਂ ਦਾ ਕੰਮ ਹੁੰਦਾ ਹੈ ਧਰਮ ਨਾਲੋਂ ਜਾਨ ਨੂੰ ਪਿਆਰੀ ਜਾਣਨਾ। ਆਪਣੇ ਬਾਬਾ ਜੀ, ਆਪਣੇ ਪਿਤਾ ਜੀ ਦੇ ਨਾਮ ਨੂੰ ਧੱਬਾ ਲੱਗ ਜਾਵੇਗਾ, ਇਸ ਲਈ ਜਾਨ ਵਾਰ ਦੇਣੀ ਹੀ ਠੀਕ ਹੈ। ਇਹਨਾਂ ਵੀਰਾਂ ਨੇ 7 ਅਤੇ 9 ਸਾਲ ਤੋਂ ਘੱਟ ਉਮਰ ਵਿੱਚ ਆਖਰੀ ਫੈਸਲਾ ਲੈ ਲਿਆ ਕਿ ਅਸੀਂ ਮਰਨ ਨੂੰ ਤਿਆਰ ਹਾਂ।
ਦੋਹਰਾ। ਸੀਸ ਜੋ ਦੇਨੇ ਹੈ ਸਹੀ, ਇਹ ਨਾ ਮਾਨੈ ਬਾਤ, ਧਰਮ ਜਾਏ ਤਬ ਕੌਣ ਗਤ, ਜਹ ਪ੍ਰਗਟ ਵਿਖਿਆਤ। ਕਥਾ ਗੁਰੂ ਜੀ ਕੇ ਸੁਤਨ ਕੀ ਇਹ ਸਤਰਾਂ ਲਿਖੀਆਂ ਹੋਈਆਂ ਨੇ ਜੀ। ਦਸਮ ਪਿਤਾ ਜੀ ਦੇ ਪੁੱਤਰਾਂ ਨੇ ਮਰਨ ਦਾ ਫੈਸਲਾ ਲੈ ਲਿਆ। ਇਹ ਸੁਣ ਹੁਣ ਸਾਰੇ ਦੰਗ ਰਹਿ ਗਏ। ਸੁਣਨ ਵਾਲਿਆਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਸਾਰੇ ਪਾਸੇ ਇਸ ਫੈਸਲੇ ਦੀ ਚਰਚਾ ਹੋਣ ਲੱਗੀ। ਵਜ਼ੀਰ ਖਾਂ ਨੇ ਗੁੱਸੇ ਵਿੱਚ ਸਾਹਿਬਜ਼ਾਦਿਆਂ ਵੱਲ ਦੇਖਦੇ ਹੋਏ ਕਿਹਾ ਕਿ ਇਹਨਾਂ ਨੂੰ ਹੁਣੇ ਫਤਵੇ ਅਨੁਸਾਰ ਨੀਹਾਂ ਵਿੱਚ ਚਿਣ ਕੇ ਮਾਰ ਦਿਓ, ਪਰ ਇਹ ਨੀਚ ਕੰਮ ਲਈ ਕੋਈ ਵੀ ਤਿਆਰ ਨਾ ਹੋਇਆ। ਇੱਕ ਪਾਸੇ ਵੱਲ ਖੜ੍ਹੇ ਸ਼ਾਸਲ ਬੇਗ ਤੇ ਬਾਸ਼ਲ ਬੇਗ ਦੋ ਭਰਾਵਾਂ ਨਵਾਬ ਦੇ ਸਾਹਮਣੇ ਆਏ। ਇਹਨਾਂ ਦੋਵਾਂ ਨੇ ਸਾਹਮਣੇ ਇਹ ਦੋਏ ਜਲਾਦ ਸਮਾਣੇ ਦੇ ਸੈਯਦ ਪਹਿਲਾਂ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਜਲਾਦ ਹੀ, ਪਰ ਕਿਸੇ ਮੁਕੱਦਮੇ ਵਿੱਚ ਨੌਕਰੀ ਤੋਂ ਕੱਢੇ ਗਏ ਸੀ। ਉਸੇ ਦਿਨ ਇਹ ਮੁਕੱਦਮੇ ਦੀ ਪੇਸ਼ੀ ਭੁਗਤਣ ਦੋਵੇਂ ਭਰਾ ਸਰਹੰਦ ਆਏ ਹੋਏ ਸੀ। ਇਹਨਾਂ ਦੋਵਾਂ ਜਲਾਦਾਂ ਨੇ ਵਜ਼ੀਰ ਖਾਂ ਨੂੰ ਕਿਹਾ ਕਿ ਨਵਾਬ ਸਾਹਿਬ, ਅਸੀਂ ਇਹਨਾਂ ਬਾਗੀਆਂ ਨੂੰ ਸਜ਼ਾ ਦੇਣ ਲਈ ਤਿਆਰ ਹਾਂ, ਪਰ ਸਾਨੂੰ ਮੁਕੱਦਮੇ ਵਿੱਚੋਂ ਬਰੀ ਕਰਕੇ ਸਾਡੀ ਨੌਕਰੀ ਬਹਾਲ ਕਰ ਦਿਓ। ਨਵਾਬ ਨੇ ਤੁਰੰਤ ਹੀ ਉਹਨਾਂ ਦੀ ਗੱਲ ਮੰਨ ਲਈ, ਕਿਹਾ ਕਿ ਇਹਨਾਂ ਬਾਗੀਆਂ ਨੂੰ ਨੀਹਾਂ ਵਿੱਚ ਚਿਣਨ ਵਾਲੀ ਥਾਂ ਤੇ ਲੈ ਚੱਲੋ। ਨੀਹਾਂ ਵਿੱਚ ਚਿਣਨ ਦੀ ਥਾਂ ਜ਼ਾਲਮ ਨੇ ਕਚਹਿਰੀ ਦੇ ਨੇੜੇ ਹੀ ਚੁਣੀ ਹੋਈ ਸੀ। ਸ਼ਾਸਲ ਬੇਗ ਤੇ ਬਾਸ਼ਲ ਬੇਗ ਦੋਨਾਂ ਸਾਹਿਬਜ਼ਾਦਿਆਂ ਨੂੰ ਕਚਹਿਰੀ ਵਿੱਚ ਖਿੱਚਦੇ ਘੜੀਸਦੇ ਹੋਏ ਧੂਹ ਕੇ ਕਿਲ੍ਹੇ ਦੀ ਉਸ ਇਮਾਰਤ ਦੀ ਕੰਧ ਕੋਲ ਲੈ ਗਏ, ਜਿੱਥੇ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਮਾਰਨਾ ਸੀ। ਸਾਹਿਬਜ਼ਾਦਿਆਂ ਨੂੰ ਜਲਾਦਾਂ ਨੇ ਨੀਹਾਂ ਵਿੱਚ ਚਿਣੇ ਜਾਣ ਵਾਲੀ ਥਾਂ ਤੇ ਖੜ੍ਹੇ ਕਰ ਦਿੱਤਾ। ਅਡੋਲ ਖੜ੍ਹੀਆਂ ਨਿੱਕੀਆਂ ਜਿੰਦਾਂ ਦੇ ਦੁਆਲੇ ਰਾਜ ਮਿਸਤਰੀ ਕੰਧਾਂ ਉਸਾਰਨ ਲੱਗ ਪਏ। ਦੋਵੇਂ ਜਲਾਦ ਨੰਗੀਆਂ ਤਲਵਾਰਾਂ ਲੈ ਕੇ ਕਰਤੂਤਾਂ ਭਰੇ ਰਵੱਈਏ ਨਾਲ ਨਿੱਕੀਆਂ ਜਿੰਦਾਂ ਦੇ ਸਾਹਮਣੇ ਖੜ੍ਹ ਗਏ। ਜ਼ਾਲਮ ਆਲੇ ਦੁਆਲੇ ਇੱਟਾਂ ਲਾਉਣ ਲੱਗ ਪਏ। ਕੋਮਲ ਪੈਰਾਂ ਤੇ ਇੱਟਾਂ ਦਾ ਭਾਰ ਜ਼ਿਆਦਾ ਹੋਣ ਲੱਗਾ। ਮੁਖੋਂ ਹਾਏ ਨਾ ਕਿਹਾ, ਭਾਣਾ ਮੰਨ, ਸਿਰ ਮੱਥੇ ਤਸੀਹੇ ਜਰਨ ਲੱਗੇ। ਹਾਕਮ ਬਾਰ-ਬਾਰ ਪੁੱਛਦੇ, ਅਜੇ ਵੀ ਈਨ ਮੰਨ ਲਓ, ਬਚ ਜਾਓਗੇ। ਕਈ ਵਾਰ ਵਜ਼ੀਰ ਖਾਂ ਆਇਆ ਤੇ ਇਸਲਾਮ ਦੀ ਰੱਟ ਲਾਉਂਦਾ ਰਿਹਾ। ਸਾਹਿਬਜ਼ਾਦਿਆਂ ਤੋਂ ਈਨ ਮਨਵਾ ਕੇ ਉਹ ਦੱਸਣਾ ਚਾਹੁੰਦਾ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰਾਂ ਨੇ ਇਸਲਾਮ ਕਬੂਲ ਕਰ ਲਈ ਹੈ। ਇਸ ਨੂੰ ਉਹ ਆਪਣੀ ਵੱਡੀ ਜਿੱਤ ਸਮਝਦਾ ਸੀ। ਪਰ ਉਹ ਦਸਮ ਪਿਤਾ ਜੀ ਦੇ ਮਹਾਨ ਪੁੱਤਰ ਸੀ, ਆਪਣਾ ਧਰਮ ਤਿਆਗਣ ਲਈ ਹਰਗਿਜ਼ ਤਿਆਰ ਨਾ ਹੋਏ। ਵਜ਼ੀਰ ਖਾਂ ਆਪਣੀ ਹਾਰ ਤੇ ਝੁਰਦਾ ਰਿਹਾ। ਸਾਹਿਬਜ਼ਾਦਿਆਂ ਦਾ ਉਸ ਦੇ ਜ਼ੋਰ ਨਾ ਚੱਲਾ। ਸਾਹਿਬਜ਼ਾਦਿਆਂ ਦਾ ਉਸ ਤੇ ਜ਼ੋਰ ਨਾਲ ਸ਼ਰ੍ਹਾ ਵਿੱਚ ਨਾ ਆਉਣ ਦੀ ਉਸ ਦੀ ਵੱਡੀ ਹਾਰ ਸੀ। ਬਹੁਤ ਜ਼ੋਰ ਲਾਇਆ ਵੀ ਸਾਡੀ ਸ਼ਰੀਅਤ ਨੂੰ ਮੰਨ ਲਓ, ਨਹੀਂ ਮੰਨੇ ਸਾਹਿਬਜ਼ਾਦਿਆਂ ਨੇ ਜੀ। ਕੰਧ ਉੱਚੀ ਹੁੰਦੀ ਗਈ, ਇੱਟਾਂ ਲੱਗਦੀਆਂ ਗਈਆਂ। ਜਲਾਦ ਡਰਾ ਧਮਕਾ ਕੇ ਈਨ ਮੰਨਣ ਲਈ ਕਹਿੰਦੇ ਰਹੇ। ਹਾਕਮ ਜਮਾਤ ਨੇ ਰਾਜ ਦਰਬਾਰ ਵਿੱਚ ਸਭ ਤੋਂ ਉੱਚੇ ਅਹੁਦੇ ਦੇਣ ਅਤੇ ਮੂੰਹੋਂ ਬੋਲੀ ਹਰ ਗੱਲ ਮੰਨਣ ਲਈ ਕਿਹਾ। ਕਲਗੀਧਰ ਦੇ ਲਾਡਲੇ ਅਡੋਲ ਖੜ੍ਹੇ ਜਪੁਜੀ ਸਾਹਿਬ ਦਾ ਪਾਠ ਕਰਦੇ ਰਹੇ। ਉਹਨਾਂ ਨੇ ਪਾਪੀਆਂ ਦੀ ਕਿਸੇ ਗੱਲ ਵੱਲ ਧਿਆਨ ਨਾ ਦਿੱਤਾ। ਉਹ ਆਪਣੇ ਧਰਮ ਦੀ ਖਾਤਰ ਦੁੱਖਾਂ ਦੇ ਪਹਾੜ ਨਾਲ ਮੱਥਾ ਲਾ ਚੁੱਕੇ ਸੀ। ਕੰਧ ਛਾਤੀਆਂ ਤੱਕ ਆ ਗਈ। ਸਾਹ ਘੁੱਟ ਹੋਣ ਲੱਗਾ। ਚਿਹਰੇ ਸ਼ਾਂਤ ਤੇ ਪੂਰੇ ਜਾਹੋ ਜਲਾਲ ਵਿੱਚ ਹੀ ਰਹੇ। ਉਹਨਾਂ ਨੇ ਕੋਈ ਵੀ ਦੁੱਖ ਦਾ ਪ੍ਰਗਟਾਵਾ ਨਾ ਕੀਤਾ। ਦੋਨਾਂ ਵੀਰਾਂ ਨੇ ਇੱਕ ਦੂਜੇ ਵੱਲ ਵੇਖ ਕੋਈ ਆਖਰੀ ਨਿਰਣਾ ਲਿਆ ਤੇ ਜਪੁਜੀ ਸਾਹਿਬ ਦਾ ਪਾਠ ਸੰਪੂਰਨ ਕਰਕੇ ਅੱਖਾਂ ਬੰਦ ਕਰ ਲਈਆਂ। ਤਬ ਆਵਾਜ਼ ਇਹ ਤਹ ਤੇ ਆਈ, ਅਤਿ ਉੱਚੇ ਸਭਹੂੰ ਸੁਨ ਪਾਈ। ਦੋਹਰਾ। ਜਿਨੀ ਨਾਮ ਧਿਆਇਆ ਗਏ ਮੁਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਗਿਆਨੀ ਠਾਰ ਸਿੰਘ ਲਿਖਦੇ ਨੇ ਜੀ ਸ਼ਹੀਦ ਬਿਲਾਸ ਵਿੱਚ। ਕੰਧ ਦੀਆਂ ਇੱਟਾਂ ਛਾਤੀਆਂ ਤੋਂ ਟੱਪ ਗਈਆਂ, ਕੋਮਲ ਚਿਹਰੇ ਚੁੱਪ ਤੇ ਸ਼ਾਂਤ ਹੋ ਗਏ। ਬੇਹੋਸ਼ ਹੋ ਕੇ ਉਹਨਾਂ ਦੇ ਚਿਹਰੇ ਅੱਗੇ ਨੂੰ ਲਟਕ ਗਏ ਤੇ ਨਾਲ ਹੀ ਕੁਦਰਤੀ ਤੌਰ ਤੇ ਧਰਤੀ ਥਰਾਥਰ ਕੰਬ ਉੱਠੀ, ਢਹਿ ਢੇਰੀ ਹੋ ਗਈ। ਕੰਧ ਡਿੱਗਣ ਦੀ ਗੱਲ ਗੁਰਬਿਲਾਸਾਈ ਭਾਈ ਕੋਇਰ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਵਿੱਚ ਦਰਜ ਹੈ। ਦੋਵੇਂ ਵੀਰ ਮੁੱਖ ਭਾਨੇ ਧਰਤੀ ਤੇ ਆਣ ਡਿੱਗੇ। ਕੋਲ ਖੜ੍ਹੇ ਸ਼ਾਸ਼ਲ ਬੇਗ, ਬਾਸ਼ਲ ਬੇਗ, ਵਜ਼ੀਰ ਖਾਂ ਨੇ ਇਸ਼ਾਰਾ ਕੀਤਾ ਕਿ ਇਹਨਾਂ ਨੂੰ ਜ਼ਿਬਾ ਕਰ ਦੇਵੋ, ਕਤਲ ਕਰ ਦੇਵੋ। ਉਹਨਾਂ ਜ਼ਾਬਰਾਂ ਨੇ ਤੁਰੰਤ ਹੀ ਹੁਕਮ ਮੰਨ ਕੇ ਆਪਣੀਆਂ ਨੰਗੀਆਂ ਤਲਵਾਰਾਂ ਨੂੰ ਮਿਆਨ ਵਿੱਚੋਂ ਕੱਢ ਕੇ ਉਹਨਾਂ ਸਾਹਿਬਜ਼ਾਦਿਆਂ ਨੂੰ ਜ਼ਿਬਾ ਕਰ ਦਿੱਤਾ। ਉਹਨਾਂ ਜ਼ਾਬਰਾਂ ਨੇ, ਉਹਨਾਂ ਨੇ ਜ਼ੁਲਮ ਕਰਨ ਵਾਲੇ ਲੋਕਾਂ ਨੇ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੇ ਹੁਕਮ ਮੰਨ ਕੇ ਆਪਣੀਆਂ ਨੰਗੀਆਂ ਤਲਵਾਰਾਂ ਨੂੰ ਮਿਆਨ ਵਿੱਚ ਪਾ ਲਿਆ, ਜੋ ਉਹਨਾਂ ਸਾਹਿਬਜ਼ਾਦਿਆਂ ਨੂੰ ਡਰਾਉਣ ਲਈ ਹੱਥਾਂ ਵਿੱਚ ਫੜੀਆਂ ਹੋਈਆਂ ਸੀ। ਤੁਰੰਤ ਹੀ ਉਹਨਾਂ ਨੇ ਆਪਣੀਆਂ ਕਮਰਾਂ ਵਿੱਚੋਂ ਕਮਰਾਂ ਨਾਲ ਲਟਕਦੇ ਛੁਰੇ ਕੱਢ ਲਏ। ਇਹਨਾਂ ਦਰਿੰਦਿਆਂ ਨੇ ਦੋਵਾਂ ਸਾਹਿਬਜ਼ਾਦਿਆਂ ਨੂੰ ਬਹੁਤ ਹੀ, ਬਹੁਤ ਹੀ ਐਸੇ, ਹੁਣ ਇੱਥੇ ਬਿਆਨ ਕਰਨਾ ਵੀ ਔਖਾ ਹੈ ਜੀ, ਬਹੁਤ ਹੀ ਕੁਰਤਰਾ ਨਾਲ ਆਪਣੇ ਆਪਣੇ ਗੋਡਿਆਂ ਥੱਲੇ ਨੱਪ ਕੇ ਉਹਨਾਂ ਦੀਆਂ ਸਾਹ ਰਗਾਂ ਛੁਰਿਆਂ ਨਾਲ ਵੱਢ ਦਿੱਤੀਆਂ।
ਇਸ ਦਰਿੰਦਗੀ ਦਾ ਜ਼ਿਕਰ ਰਤਨ ਸਿੰਘ ਭੰਗੂ ਜੀ ਨੇ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਇਹਨਾਂ ਸਤਰਾਂ ਵਿੱਚ ਕੀਤਾ। ਹੁਤੋ ਪੁਹਾ ਥੋ ਛੁਰਾ ਇੱਕ ਵਾਰੋ, ਦੇ ਗੋਡੇ ਹੇਠ ਕਰ ਜ਼ਿਬਹ ਡਾਰੋ, ਤੜਫ ਤੜਫ ਗਈ ਜਿੰਦ ਉਡਾਏ, ਇਮ ਸ਼ੀਰਖੋਰ ਦੋਏ ਦੋਏ ਕਤਲਾਏ। ਸਾਹ ਰਗਾਂ ਵੱਢ ਹੋਣ ਤੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਦੇ ਸਵਾਸ ਉਦੋਂ ਹੀ ਪੂਰੇ ਹੋ ਗਏ। ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਚਰਨ ਅੱਧੀ ਘੜੀ 12 ਮਿੰਟ ਤੱਕ ਹਿਲਦੇ ਰਹੇ, ਫਿਰ ਸਵਾਸ ਪੂਰੇ ਹੋ ਗਏ। ਜ਼ੋਰਾਵਰ ਸਿੰਘ ਦੇ ਪ੍ਰਾਨ ਖੰਡੇ ਨਾਲ ਵੇਗ ਛੁੱਟ ਗਏ। ਅੱਧੀ ਘੜੀ ਫਤਿਹ ਸਿੰਘ ਜੀ ਦੇ ਚਰਨ ਉਹ ਮਾਰਦੇ ਰਹੇ। ਇਹ ਇਤਿਹਾਸ ਵਿੱਚ ਲਿਖਤ ਆਉਂਦੀ ਹੈ ਜੀ ਵੀ ਅੱਧੀ ਘੜੀ 12 ਮਿੰਟ ਫਤਿਹ ਸਿੰਘ ਇਸ ਤਰ੍ਹਾਂ ਚਰਨ ਹਿਲਾਉਂਦੇ ਰਹੇ ਆਪਣੇ। ਧਰਮੀ ਲੋਕਾਂ ਦੀਆਂ ਧਾਹਾਂ ਨਿਕਲ ਗਈਆਂ। ਜ਼ੁਲਮੀ ਹਾਕਮ ਵੀ ਆਪਣੀ ਮਨੋਦਸ਼ਾ ਕਾਇਮ ਨਾ ਰੱਖ ਸਕੇ। ਪੂਰਾ ਸਰਹੰਦ ਸ਼ਹਿਰ ਫਲੂਣਿਆ ਗਿਆ। ਇਸ ਤੋਂ ਵੱਡਾ ਪਾਪ ਹੋਰ ਕੀ ਹੋਵੇਗਾ? ਨਿਰਦੋਸ਼ ਤੇ ਮਾਸੂਮ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਕੇ ਪਾਪੀ ਵਜ਼ੀਰ ਖਾਂ ਨੇ ਆਪਣੇ ਮਹਿਲਾਂ ਦੀਆਂ ਨੀਹਾਂ ਹਿਲਾ ਲਈਆਂ। ਅੱਜ ਤੋਂ ਹੀ ਕੋਹਾਂ ਤੱਕ ਵਸਦੇ ਸਰਹੰਦ ਸ਼ਹਿਰ ਨੂੰ ਨੇ ਉਜੜਨ ਦਾ ਮੁੱਢ ਬੰਨ੍ਹ ਲਿਆ। ਕਿੰਨੇ ਤਸੀਹੇ, ਕਿੰਨੇ ਦੁੱਖ ਦਿੱਤੇ ਗਏ, ਕਿੰਨੇ ਲਾਲਚ ਡਰਾਵੇ, ਕਿੰਨਿਆਂ ਕੁ ਨੇ ਕੁਝ ਬੋਲਿਆ ਹੋਵੇਗਾ। ਹਰ ਪਾਸੇ ਜ਼ਾਲਮ ਹੀ ਜ਼ਾਲਮ ਖੜ੍ਹੇ, ਵਿਚਕਾਰ ਕੋਮਲ ਤੇ ਮਾਸੂਮ ਜਿੰਦਾਂ। ਉਹਨਾਂ ਨਾਲ ਕਿੰਨਾ ਨਿਰਾਦਰੀ ਪੁਣਾ ਕੀਤਾ ਹੋਵੇਗਾ। ਪਰ ਉਹ ਨਿੱਕੇ ਤੇ ਮਹਾਨ ਯੋਧਿਆਂ ਨੇ ਆਪਣੇ ਧਰਮ ਤੋਂ ਪਾਸਾ ਨਾ ਵੱਟਿਆ। ਉਹ ਜਿਉਂਦੇ ਜੀ ਨੀਹਾਂ ਵਿੱਚ ਚਿਣ ਹੋ ਸ਼ਹੀਦੀ ਜਾਮਾ ਪੀ ਗਏ। ਦੇ ਕਰ ਦੂਖ ਬਹੁਤ ਅਧਿਕਾਏ, ਤਬ ਨੀਹੋਂ ਮੈਂ ਬਾਲ ਚਿਨਾਏ। ਬਹੁਤ ਕਲੇਸ਼ ਤੁਰਕ ਜਬ ਦੀਨਾ, ਮੁਖ ਤੇ ਨਾਹ ਉਚਾਰਨ ਕੀਨਾ। ਭਾਈ ਕੁਰ ਸਿੰਘ ਜੀ ਲਿਖਦੇ ਨੇ ਜੀ, ਜਦੋਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉਸ ਸਮੇਂ 13 ਪੋਹ ਦੇ ਦਿਨ ਦਾ ਸਵਾ ਪਹਿਰ ਬੀਤ ਚੁੱਕਿਆ ਸੀ। ਇੱਕ ਪਹਿਰ 3 ਘੰਟੇ ਦਾ ਹੁੰਦਾ ਹੈ ਤੇ ਸਵੇਰ 6 ਵਜੇ ਪਹਿਲਾ ਪਹਿਰ ਸ਼ੁਰੂ ਹੋ ਕੇ 9 ਵਜੇ ਤੱਕ ਖਤਮ ਹੁੰਦਾ ਹੈ। ਸਵਾ ਪਹਿਰ ਮੁਤਾਬਕ 9:45 ਮਿੰਟ ਵੱਜ ਚੁੱਕੇ ਸੀ। ਸਮਾਂ ਇਤਨਾ ਹੋਇਆ ਸੀ ਜੀ। ਇਸ ਸਮੇਂ ਦਾ ਜ਼ਿਕਰ 20ਵੀਂ ਸਦੀ ਦੀਆਂ ਦੋ ਗੁਰਪ੍ਰਣਾਲੀਆਂ ਵਿੱਚ ਆਉਂਦਾ ਹੈ। ਪ੍ਰਣਾਲੀ ਦਾ ਭਾਵ ਹੈ ਵੰਸ਼ ਜਾਂ ਵਿਉਰਾ। ਸਵਾ ਪਹਿਰ ਦਿਨ ਚੜ੍ਹੇ ਮਲੇਛੋ ਨੇ ਫਿਟਮੂੰਹੀ ਸਰਹੰਦ ਵਿਖੇ ਉਦਰ ਚਾਕ ਕਰਕੇ ਸ਼ਹੀਦ ਕਰੇ। ਕਵੀ ਨਾਮਾਲੂਮ। ਗੁਰਪ੍ਰਣਾਲੀ।
ਸਵਾ ਪਹਿਰ ਦਿਨ ਚੜ੍ਹੇ ਕਾਮ ਐਸੇ ਭਇਓ ਹੈ, ਸਰਹੰਦ ਫਿਟ ਮੋਹੀ ਮੈਂ ਮਲੇਸ਼ੋ ਚਾਕ ਕਰ ਹਿਓ। ਕਵੀ ਕਾਵਿ ਕਿਰਤ ਗੁਲਾਬ ਸਿੰਘ। ਨਿਰਦਈ ਵਜ਼ੀਰ ਖਾਂ ਨੇ ਜਲਾਦਾਂ ਨੂੰ ਹੁਕਮ ਦਿੱਤਾ ਕਿ ਇਹਨਾਂ ਕਾਫਰਾਂ ਦੇ ਸਰੀਰਾਂ ਨੂੰ ਕਿਲ੍ਹੇ ਤੋਂ ਬਾਹਰ ਸੁੱਟ ਦੇਵੋ। ਜਲਾਦਾਂ ਨੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਕਿਲ੍ਹੇ ਦੀ ਕੰਧ ਦੇ ਨਾਲ ਵਗਦੀ ਹੰਸਲਾ ਨਦੀ ਦੇ ਕੋਲ ਸੁੱਟ ਦਿੱਤਾ ਤਾਂ ਕਿ ਉਹਨਾਂ ਦੇ ਸਰੀਰਾਂ ਦੀ ਬੇਅਦਬੀ ਹੁੰਦੀ ਰਹੇ। ਸ਼ਹੀਦੀ ਦਾ ਸਾਰਾ ਭਾਣਾ ਕਿਲ੍ਹੇ ਦੇ ਅੰਦਰ ਹੀ ਵਾਪਰਿਆ। ਕਚਹਿਰੀ ਵੀ ਕਿਲ੍ਹੇ ਦੇ ਅੰਦਰ ਹੀ ਸੀ। ਜਦੋਂ ਇਸ ਘਟਨਾ ਦਾ ਪਤਾ ਸ਼ਹਿਰ ਦੇ ਅਮੀਰ ਤੇ ਗੁਰੂ ਘਰ ਵਿੱਚ ਸ਼ਰਧਾ ਰੱਖਣ ਵਾਲੇ ਸਿੱਖ ਭਾਈ ਟੋਡਰ ਮੱਲ ਜੀ ਨੂੰ ਲੱਗਾ ਕਿ ਗੁਰੂ ਜੀ ਤੇ ਮਾਤਾ ਜੀ ਪੁੱਤਰਾਂ ਨੂੰ ਨਵਾਬ ਨੇ ਕੈਦ ਕੀਤਾ ਹੋਇਆ ਹੈ, ਤਾਂ ਅੱਜ ਉਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਮਾਰ ਦਿੱਤਾ ਜਾਵੇਗਾ, ਤਾਂ ਉਹ ਕਾਹਲੀ ਵਿੱਚ ਕਚਹਿਰੀ ਵੱਲ ਦੌੜਿਆ ਕਿ ਮੈਂ ਉਹਨਾਂ ਦੇ ਵੱਟੇ ਨਵਾਬ ਨੂੰ ਮੂੰਹ ਮੰਗਿਆ ਧਨ ਦੇ ਕੇ ਛੁਡਵਾ ਲਵਾਂਗਾ, ਪਰ ਇਸ ਦੇ ਆਉਂਦਿਆਂ ਤੱਕ ਸਾਰਾ ਭਾਣਾ ਵਾਪਰ ਚੁੱਕਾ ਸੀ। ਕੁਝ ਹੌਸਲਾ ਕਰ ਭਾਈ ਟੋਡਰ ਮੱਲ ਜੀ ਸਾਹੋਂ ਸਾਹੀਂ ਹੋਇਆ ਠੰਡੇ ਬੁਰਜ ਦੀਆਂ ਪੌੜੀਆਂ ਜਾ ਚੜ੍ਹਿਆ। ਅੱਗੇ ਬਿਰਧ ਮਾਤਾ ਪੋਤਿਆਂ ਦੀ ਖ਼ਬਰ ਸਾਰ ਉਡੀਕਦੀ ਕੌਲੇ ਨਾਲ ਢੋਅ ਲਾ ਬੈਠੀ ਸੀ। ਕਿਵੇਂ ਦੱਸਾਂ, ਕੀ ਦੱਸਾਂ, ਕਿਸ ਦਰਦ ਭਰੇ ਸਾਕੇ ਦੀ ਦਾਸਤਾਨ ਦੱਸ ਨਾ ਹੋਈ। ਇਸ ਦਰਦ ਭਰੇ ਸਾਕੇ ਦੀ ਦਾਸਤਾਨ ਦੱਸ ਨਾ ਹੋਈ। ਮੂੰਹੋਂ ਕੁਝ ਨਾ ਬੋਲ ਹੋਇਆ। ਮਾਤਾ ਜੀ ਦੀਆਂ ਅੱਖਾਂ ਵਿੱਚ ਪੋਤਿਆਂ ਦੀ ਉਡੀਕ ਦੀ ਆਸ ਦੇਖ ਕੇ ਭਾਈ ਟੋਡਰ ਮੱਲ ਜੀ ਧਰਵਾਸਾ ਟੁੱਟ ਗਿਆ। ਉਹ ਹੰਝੂ ਕੇਰਦਾ ਹੋਇਆ ਮਾਤਾ ਜੀ ਦੇ ਚਰਨਾਂ ਨੂੰ ਚੰਬੜ ਗਿਆ। ਮਾਤਾ ਜੀ ਨੇ ਹੌਸਲਾ ਦੇ ਕੇ ਕਿਹਾ ਕਿ ਕੀ ਹੋਇਆ, ਧੀਰਜ ਨਾਲ ਦੱਸ, ਭਾਣਾ ਵਰਤ ਗਿਆ। ਇਸ ਨੇ ਦਿਲ ਨੂੰ ਮਜ਼ਬੂਤ ਕਰਕੇ ਕਿਹਾ, ਅਸੀਂ ਆਪ ਜੀ ਲਈ ਕੁਝ ਨਾ ਕਰ ਸਕੇ, ਸਾਡੀ ਧਨ ਦੌਲਤ ਕਿਸੇ ਕੰਮ ਨਾ ਆ ਸਕੀ, ਆਪ ਜੀ ਦੇ ਪੋਤਿਆਂ ਨੂੰ ਛੁਡਾ ਨਾ ਹੋਇਆ, ਜ਼ਾਲਮਾਂ ਨੇ ਦੋਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ। ਅਸੀਂ ਮਾਸੂਮ ਜਿੰਦਾਂ ਨੂੰ ਛੁਡਾ ਕੇ ਨਾ, ਇਹ ਟੋਡਰਮੱਲ ਜੀ ਕਹਿੰਦਾ ਜੀ, ਅਸੀਂ ਮਾਸੂਮ ਜਿੰਦਾਂ ਨੂੰ ਛੁਡਾ ਨਾ ਸਕੇ, ਕਹਿ ਫਿਰ ਉਹ ਧਾਹੀਂ ਰੋਣ ਲੱਗ ਪਿਆ। ਇਹ ਕਹਿ ਕੇ ਰੋਣ ਲੱਗ ਪਿਆ ਧਾਹਾਂ ਮਾਰ ਕੇ। ਪਿਛਲੇ ਦਿਨਾਂ ਤੋਂ ਭਾਈ ਟੋਡਰਮੱਲ ਜੀ ਸਰਹੰਦ ਤੋਂ ਬਾਹਰ ਗਏ ਹੋਏ ਸੀ। ਉਸ ਨੂੰ ਆਉਂਦਿਆਂ ਹੀ ਸਾਰੀ ਖ਼ਬਰ ਸਾਰ ਮਿਲੀ। ਇਹ ਸੁਣਦਿਆਂ ਹੀ ਉਹ ਕਚਹਿਰੀ ਵੱਲ ਦੌੜਿਆ, ਪਰ ਅੱਗੇ ਸਭ ਭਾਣਾ ਵਰਤ ਚੁੱਕਾ ਸੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸੁਣ ਮਾਤਾ ਜੀ ਰੋਏ ਪਿੱਟੇ ਨਹੀਂ, ਉਹਨਾਂ ਬੈਣ ਕੀਰਨੇ ਨਾ ਪਾਏ। ਸ਼ਹੀਦੀ ਦੀ ਸਾਰੀ ਗੱਲ ਬਹੁਤ ਹੌਸਲੇ ਤੇ ਧੀਰਜ ਨਾਲ ਸੁਣੀ। ਇਹ ਅਡੋਲਤਾ ਉਹਨਾਂ ਵਿੱਚ ਕੁਦਰਤੀ ਸੀ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀ ਮਾਂ ਸੀ। ਮਾਤਾ ਜੀ ਨੇ ਕਿਹਾ ਕਿ ਆਪਣੇ ਬਾਬਾ ਜੀ ਦੇ ਰਾਹਾਂ ਤੇ ਚੱਲ ਕੇ ਉਹਨਾਂ ਦੀ ਗੋਦ ਵਿੱਚ ਜਾ ਵਿਰਾਜੇ ਨੇ, ਸਿੱਖੀ ਸਿਦਕ ਨੂੰ ਸਿਰ ਦੇ ਕੇ ਨਿਭਾ ਗਏ ਨੇ, ਮੈਂ ਵੀ ਉਹਨਾਂ ਦੇ ਕੋਲ ਚੱਲੀ ਹਾਂ। ਇਹ ਕਹਿ ਕੇ ਸਮਾਧੀ ਲੀਨ ਹੋ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਆਪਣੇ ਪ੍ਰਾਣ ਦਸਮ ਦਵਾਰ ਚੜ੍ਹਾ ਕੇ ਆਪਣਾ ਸਰੀਰ ਤਿਆਗ ਦਿੱਤਾ। ਮਾਤਾ ਜੀ ਪੂਰਨ ਜੋਗੀ ਸੀ, ਹਰਖ ਸੋਗ ਨੂੰ ਬਰਾਬਰ ਜਾਣਨ ਵਾਲੇ ਸੀ, ਗੁਰਮਤਿ ਦੇ ਅਸੂਲਾਂ ਦੇ ਪੱਕੇ ਧਾਰਨੀ ਸੀ। ਇਸੇ ਲਈ ਉਹਨਾਂ ਨੇ ਕੈਦ ਦੇ ਸਮੇਂ ਜਾਂ ਸਾਹਿਬਜ਼ਾਦਿਆਂ ਨੂੰ ਸ਼ਹੀਦੀਆਂ ਦਾ ਸੁਣਾ ਕੇ ਕੋਈ ਵਿਰਲਾਪ ਜਾਂ ਦੁਨਿਆਵੀ ਲੋਕਾਂ ਵਾਂਗ ਦੁੱਖ ਦੀ ਦੁਹਾਈ ਨਹੀਂ ਪਾਈ। ਇਸ ਨਾ ਸਹਾਰ ਹੋਣ ਵਾਲੇ ਦੁੱਖ ਨੂੰ ਉਹਨਾਂ ਸ਼ਾਂਤ ਚਿੱਤ ਆਪਣੇ ਅੰਦਰ ਹੀ ਅੰਦਰ ਜਰ ਲਿਆ। ਦਸਮ ਪਿਤਾ ਜੀ ਬਚਿੱਤਰ ਨਾਟਕ ਵਿੱਚ ਆਪਣੇ ਮਾਤਾ ਪਿਤਾ ਜੀ ਦੀ ਯੋਗ ਸਾਧਨਾ ਦਾ ਜ਼ਿਕਰ ਕਰਦੇ ਹਨ। ਤਾਤ ਮਾਤ ਮੁਰ ਅਲਖ ਅਰਾਧਾ, ਕਹੁ ਬਿਧ ਜੋਗ ਸਾਧਨਾ ਸਾਧਾ। ਪੋਤਿਆਂ ਦੀ ਸ਼ਹੀਦੀ ਦਾ ਸੁਣ ਦਾਦੀ ਮਾਂ ਸ਼ਹੀਦਾਂ ਦੀ ਕਤਾਰ ਦੀ ਮੋਢੀ ਜਾ ਬਣੀ। ਉਹ ਆਪਣੇ ਪਤੀ ਗੁਰੂ ਤੇਗ ਬਹਾਦਰ ਜੀ ਅਤੇ ਸਾਹਿਬਜ਼ਾਦਿਆਂ ਦੇ ਵਿੱਚ ਅਭੇਦ ਸੱਚਖੰਡ ਜਾ ਬਿਰਾਜੇ। ਟੋਡਰਮੱਲ ਜੀ ਸਾਰੀ ਘਟਨਾ ਨੂੰ ਅੱਖੀਂ ਦੇਖ ਬੇਵਲ ਹੋ ਉੱਠੇ। ਉਸ ਨੇ ਸ਼ਹੀਦਾਂ ਦਾ ਸੰਸਕਾਰ ਕਰਨ ਲਈ ਆਪਣਾ ਘਰ-ਬਾਰ ਦਾਅ ਤੇ ਲਾਉਣ ਦਾ ਮਨ ਬਣਾ ਲਿਆ। ਉਹ ਗੁਰੂ ਦਾ ਪੱਕਾ ਸ਼ਰਧਾਲੂ ਸੀ। ਨਵਾਬ ਵਜ਼ੀਰ ਖਾਂ ਕੋਲ ਜਾ ਕੇ ਮਾਤਾ ਜੀ ਦੇ ਤੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਦੀ ਮੰਗ ਕੀਤੀ ਤੇ ਕਿਹਾ, ਜਿੰਨਾ ਮਰਜ਼ੀ ਧਨ ਲੈ ਲਵੋ, ਪਰ ਮੈਨੂੰ ਉਹਨਾਂ ਦਾ ਸੰਸਕਾਰ ਕਰਨ ਦੀ ਇਜਾਜ਼ਤ ਜ਼ਰੂਰ ਦੇਵੋ। ਵਜ਼ੀਰ ਖਾਂ ਲਾਲਚ ਵਿੱਚ ਕਿਹਾ, ਜਿੰਨੀ ਥਾਂ ਵਿੱਚ ਸੋਨੇ ਦੀਆਂ ਮੋਹਰਾਂ ਵਿਛਾ ਦਿਓਗੇ, ਉਹ ਥਾਂ ਮਿਲ ਸਕਦੀ ਹੈ, ਉਹ ਸ਼ਹਿਰ ਸਰਹੰਦ ਤੋਂ ਬਾਹਰ, ਉਹ ਵੀ ਸ਼ਹਿਰ ਸਰਹੰਦ ਤੋਂ ਬਾਹਰ ਮਿਲ ਸਕਦੀ ਹੈ। ਇਸ ਸ਼ਹਿਰ ਵਿੱਚ ਇਹਨਾਂ ਦਾ ਸੰਸਕਾਰ ਮੈਂ ਕਰਨ ਨਹੀਂ ਦੇਵਾਂਗਾ। ਟੋਡਰਮੱਲ ਜੀ ਨੇ ਹਾਂ ਕਰ ਦਿੱਤੀ। ਨਵਾਬ ਵਜ਼ੀਰ ਖਾਂ ਨੇ ਹੁਕਮ ਨਾਲ ਇਹ ਚੌਧਰੀ ਅੜਾ ਨਾਂ ਦਾ ਇੱਕ ਜ਼ਿਮੀਂਦਾਰ ਜ਼ਮੀਨ ਵਿੱਚ ਸੋਨੇ ਦੀਆਂ ਮੋਹਰਾਂ ਵਿਛਾ ਕੇ ਭਾਈ ਟੋਡਰਮੱਲ ਜੀ ਨੇ ਦੁਨੀਆ 'ਚੋਂ ਸਭ ਤੋਂ ਮਹਿੰਗੇ ਮੁੱਲ ਵਾਲੀ ਜ਼ਮੀਨ ਦਾ ਟੁਕੜਾ ਖਰੀਦਿਆ। ਅੱਜ ਤੱਕ ਇੰਨਾ ਜ਼ਿਆਦਾ ਮੁੱਲ ਕਿਸੇ ਨੇ ਨਹੀਂ ਤਾਰਿਆ। ਉਸਨੇ ਇੱਕ ਉਸ ਨੇ 1 ਕਰੋੜ 8 ਲੱਖ ਰੁਪਏ ਦੀਆਂ ਮੋਹਰਾਂ ਵਿਛਾਈਆਂ, ਜੋ ਇਹ ਕੀਮਤ ਉਸ ਵੇਲੇ ਦੀ ਸੀ। ਇਸ ਦਾ ਜ਼ਿਕਰ ਪ੍ਰਿੰਸੀਪਲ ਸਤਵੀਰ ਸਿੰਘ ਜੀ ਨੇ ਪੁਸਤਕ ਪੂਰਨ ਸੱਚ ਭਰੇ 'ਚ ਕੀਤਾ ਹੈ। ਟੋਡਰਮੱਲ ਜੀ ਨੇ ਆਪਣੇ ਭਰਾ ਤੇ ਕੁਝ ਸਾਥੀਆਂ ਸਮੇਤ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਹੰਸਲਾ ਨਦੀ ਦੇ ਜਲ ਵਿੱਚ ਇਸ਼ਨਾਨ ਕਰਵਾ ਕੇ ਸੁੰਦਰ ਵਿਮਾਨ ਸਜਾਇਆ। ਚੰਦਨ ਦੀਆਂ ਲੱਕੜਾਂ ਨਾਲ ਚਿਖਾ ਤਿਆਰ ਕੀਤੀ ਗਈ। ਸਾਰੀ ਸੇਵਾ ਭਾਈ ਟੋਡਰਮੱਲ ਜੀ ਅਤੇ ਉਸ ਦੇ ਛੋਟੇ ਭਰਾ ਨਾਗਰਮੱਲ, ਭਾਈ ਮੋਤੀ ਰਾਮ ਜੀ, ਭਾਈ ਜੋਧ ਸਿੰਘ ਜੀ ਪੂਰਾ ਸਾਥ ਦਿੱਤਾ। ਇਹਨਾਂ ਤੋਂ ਇਲਾਵਾ ਗਿਣਤੀ ਦੇ ਚੰਦ ਲੋਕਾਂ ਦੇ ਸਹਿਯੋਗ ਨਾਲ ਅੰਗੀਠਾ ਤਿਆਰ ਕਰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਇਕੱਠਾ ਸੰਸਕਾਰ ਕੀਤਾ ਗਿਆ। ਭਾਈ ਟੋਡਰਮੱਲ ਜੀ ਨੇ ਸੰਸਕਾਰ ਕਰਨ ਸਮੇਂ ਗੁਰਮਤਿ ਦਾ ਖਾਸ ਧਿਆਨ ਰੱਖਿਆ ਤਾਂ ਕਿ ਸ਼ਹੀਦਾਂ ਦੇ ਸੰਸਕਾਰ ਪੂਰੀ ਮਰਿਆਦਾ ਨਾਲ ਹੋ ਸਕੇ। ਭਾਈ ਟੋਡਰਮੱਲ ਜੀ ਤੇ ਇਹਨਾਂ ਦੇ ਸੰਗੀ ਸਾਥੀ ਕਿੰਨੀ ਦੇਰ ਅੰਗੀਠੇ ਕੋਲ ਖੜ੍ਹੇ ਅੱਖਾਂ 'ਚ ਅੱਥਰੂ ਕੇਰਦੇ ਰਹੇ। ਭਾਈ ਟੋਡਰਮੱਲ ਜੀ ਦੀ ਕੀਤੀ ਸੇਵਾ ਨੂੰ ਸਿੱਖ ਜਗਤ ਯਾਦ ਕਰਦਾ ਰਹੇਗਾ। ਉਸ ਦੀ ਇਹ ਮਹਾਨ ਘਾਲਣਾ ਨੂੰ ਸਦਾ ਨਮਸਕਾਰ ਹੁੰਦੀ ਰਹੇਗੀ ਜੀ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਗੱਲ ਕੀਤੀ ਹੈ ਜੀ, ਕਿੰਨਾ ਤਸ਼ੱਦਦ, ਕਿੰਨਾ ਕਸ਼ਟ ਉਹਨਾਂ ਨੇ ਸਹਿਆ ਅਤੇ ਸੇਠ ਟੋਡਰਮੱਲ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ ਜੀ। ਅਗਲੀ ਵੀਡੀਓ ਦੇ ਵਿੱਚ ਆਪਾਂ ਸੇਠ ਟੋਡਰਮੱਲ ਜੀ ਬਾਰੇ ਵਿਸਥਾਰਪੂਰਵਕ ਜਾਣਾਂਗੇ। ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ ਜੀ, ਅੱਗੇ ਵੀ ਸ਼ੇਅਰ ਕਰਿਆ ਕਰੋ। ਇਹ ਕਿਤਾਬ ਬਹੁਤ ਵਧੀਆ ਕਿਤਾਬ ਹੈ ਜੀ, ਪੋਹ ਦੀਆਂ ਰਾਤਾਂ। ਇਹ ਕਿਤਾਬ ਨੂੰ ਸਾਡੇ ਬੱਚਿਆਂ ਨੂੰ ਤੱਕ ਜ਼ਰੂਰ ਪਹੁੰਚੇ, ਸਾਡੇ ਪਰਿਵਾਰਾਂ ਵਿੱਚ ਜ਼ਰੂਰ ਪਹੁੰਚੇ। ਕਿਤਾਬ ਪੜ੍ਹਨ ਯੋਗ ਕਿਤਾਬ ਹੈ ਜੀ, ਜ਼ਰੂਰ ਪੜ੍ਹਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ